ਤੇ ਨਾਲੇ ਮੈਂ ਵਿਊ ਦੇਖ ਲਈ ਅੱਜ ਸਵੇਰ ਦਾ। ਇਹ ਜੀਰੀ ਦਾ ਅੱਜ ਸਵੇਰ ਦੀ ਹਵਾ ਵੀ ਬਹੁਤ ਚੱਲ ਰਹੀ ਹੈ ਜੀ, ਹੁਣ ਵੀ ਚੱਲ ਰਹੀ ਹੈ।
ਲਓ ਜੀ, ਦੇਖੋ, ਸਿੰਮੂ ਲੱਗੀ ਹੈ ਜੀ ਹੌਲੀ ਹੌਲੀ ਚੜ੍ਹਨ।
ਹਾਂ, ਦਿਖਦਾ ਉਹ ਕੰਮ ਕਿਹੜਾ ਹੋ ਸਕਦਾ ਵੀ ਆਲੂ ਭੰਨਣਾ ਵੀ ਹੈ, ਦਿਖੇ ਵੀ ਨਾ। ਲੈ ਹੁਣ ਇੱਕ ਪਾਸੇ ਗੱਲ ਲਾਤੀ ਆਪਾਂ ਨਾ, ਅੱਧੇ ਅੱਧੇ ਆਲੂ ਛੱਡਤੇ, ਐਨ ਵਧੀਆ ਸਬਜ਼ੀ ਬਣ ਗਈ ਮਨਜੀਤ।
ਲਓ ਜੀ, ਅਸੀਂ ਆਏ ਸੀਗੇ ਗੁਰਦੁਆਰਾ ਜੋਹੜ ਜੀ ਸਾਹਿਬ ਮੱਥਾ ਟੇਕਣ ਤੇ ਚੈੱਕ ਕਰੋ ਜੀ, ਜੋਹੜ ਜੀ ਤੋਂ ਸਾਡੇ ਘਰ ਵੱਲ ਦਾ ਵਿਊ ਕਿੰਨਾ ਵਧੀਆ ਹੈ ਜੀ। ਤੇ ਦੁਪਹਿਰ ਦਾ ਟਾਈਮ ਹੋ ਗਿਆ ਜੀ ਤੇ ਬੱਦਲਵਾਈ ਵੀ ਹੋਈ ਹੈ ਬਹੁਤ ਤੇ ਮੀਂਹ ਦਾ ਮੌਸਮ ਬਣ ਗਿਆ ਜੀ। ਦੇਖੋ ਜੀ, ਕਿੰਨਾ ਵਧੀਆ ਵਿਊ ਹੈ ਜੀ। ਚਲੋ ਜੀ, ਫਿਰ ਤੁਹਾਨੂੰ ਜੋਹੜ ਜੀ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਗੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਮੋਰਨਿੰਗ ਟਾਈਮ ਬਾਰਿਸ਼ ਹੋ ਰਹੀ ਹੈ ਜੀ। ਜਸਕਰਨ ਨੂੰ ਆਪਾਂ ਨੇ ਛੱਡ ਕੇ ਆਉਣਾ ਹੈ ਸਕੂਲ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਣੇ ਬਲੌਗ ਨੂੰ ਇੱਦਾਂ ਹੀ ਵੱਧ ਚੜ੍ਹ ਕੇ ਸਹਿਯੋਗ ਦਿਓ। ਤੇ ਜੇ ਕੁਝ ਲੱਗਦਾ ਏ ਸਾਡਾ ਬਲੌਗ ਵੇਖ ਕੇ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੇਨਤੀ ਹੈ ਜੀ। ਤੇ ਲਓ ਜੀ, ਹੁਣ 8 ਦਾ ਹੋ ਰਿਹਾ ਟਾਈਮ, ਮੈਂ ਸੋਚਿਆ ਕਿਉਂ ਨਾ 2-4 ਮਿੰਟ ਤੁਹਾਡੇ ਨਾਲ ਗੱਲਬਾਤ ਕਰ ਲਈ ਜਾਏ ਤੇ ਇੱਕ ਦਿਖਾ ਦਈਏ ਤੁਹਾਨੂੰ ਮੌਸਮ। ਮੀਂਹ ਪੈ ਰਿਹਾ ਜੀ ਅੱਜ ਰਾਤ ਤੋਂ ਹੀ, ਜਿਹਦੇ ਕਰਕੇ ਹੀ ਕਿਹਾ ਨਾ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਸਾਹਮਣੇ ਪਿੰਡ ਦਾ ਗੁਰਦੁਆਰਾ ਸਾਹਿਬ, ਸਭ ਦਾ ਸਰਬ ਸਾਂਝਾ। ਤੇ ਇਹ ਹਵਾ ਜਿਹੜੀਆਂ ਅਗੇਤੀਆਂ ਫਸਲਾਂ ਆਪਾਂ ਨੇ ਲਾਈ ਵੀਆਂ ਧਾਨਾਂ, ਉਹਨਾਂ ਨੂੰ ਪ੍ਰੋਬਲਮ ਕਰ ਸਕਦਾ ਜੀ। ਇਹ ਦੇਖੋ ਇੱਧਰ ਘੁਮਾ ਕੇ ਗੇਰਤੀ ਜੀ ਫਸਲ। ਤੇ ਆਪਣਾ ਇਲਾਕਾ ਤਾਂ ਫੇਰ ਵੀ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਇਹ ਏਰੀਆ ਉੱਚਾ ਏ, ਜਿਹੜਾ ਕਿ ਘਾਟ ਦਾ ਇਲਾਕਾ ਹੀ ਵੱਜਦਾ ਏ ਹਿਮਾਚਲ ਦੇ ਨਾਲ। ਚੰਡੀਗੜ੍ਹ ਮੋਹਾਲੀ ਹੈ ਜੀ ਪੁਆਧੀਆ, ਤੇ ਇਹਨੂੰ ਘਾਟ ਦਾ ਇਲਾਕਾ ਵੀ ਕਹਿ ਦਿੰਦੇ ਸਾਡੇ ਨੂੰ। ਇਹ ਬਹੁਤ ਉੱਚਾ ਹੈ ਜੀ, ਇਹ ਜਿਹੜੇ ਖਰੜ ਹਲਕੇ ਦੇ ਪਿੰਡ ਹੈ। ਤੇ ਜੇ ਮੀਂਹ ਪੈਂਦਾ ਏ ਤਾਂ ਪਾਣੀ ਨਦੀਆਂ ਨਾਲਿਆਂ ਰਾਹੀਂ ਉੱਧਰ ਜਾਂਦਾ ਏ। ਹੋਰ ਪਾਸੇ ਤਾਂ ਕਹਿੰਦੇ ਇੱਧਰ ਨੂੰ ਸੁਲਤਾਨਪੁਰ ਲੋਧੀ ਹੋ ਗਿਆ, ਹੋਰ ਕਈ ਸ਼ਹਿਰ ਹੈ ਜਿਹੜੇ ਜੀ ਪਾਣੀ 'ਚ ਡੁੱਬੇ ਪਏ 10 ਦਿਨ ਤੋਂ, 15 ਤੋਂ। ਤੇ ਇੱਕ ਸਤਲੁਜ ਦਾ ਪਾਣੀ ਛੱਡਣ ਨਾਲ ਹੋਰ ਪਾਣੀ ਵੜ ਗਿਆ। ਤੇ ਅੱਜ ਮੈਂ ਫੇਸਬੁੱਕ 'ਤੇ ਦੇਖ ਰਿਹਾ ਤਾ ਜੀ, ਇੱਕ ਪਿੰਡ ਦੇ 30-40 ਕਿੱਲੇ ਉਹ ਗੱਭੇ ਨੂੰ ਲਾਇਆ ਵਾ ਬੰਨ੍ਹ ਤੇ ਵੀ ਲਾਗ ਦੂਈ ਸਾਈਡ ਪਾਣੀ ਬਹੁਤ ਚੱਲ ਰਿਹਾ, ਕਹਿੰਦਾ ਰਾਤ ਦਾ ਛੱਲਾਂ ਮਾਰ ਕੇ ਤੋੜਨੇ ਵਾਲਾ ਕਰਿਆ ਵਾ ਬੰਨ੍ਹ।
ਚਲੋ ਠੀਕ ਹੈ ਜੀ, ਹੁਣ ਗੱਲਬਾਤ ਕਰਾਉਂਦੇ ਹਾਂ ਮਨਜੀਤ ਨਾਲ। ਸਤਿ ਸ੍ਰੀ ਅਕਾਲ ਬੁਲਾਓ ਬਾਈ। ਲਓ ਜੀ, ਜਸਕਰਨ ਹੋ ਗਿਆ ਆਪਣਾ ਰੈਡੀ ਤੇ ਚੱਲਦੇ ਹਾਂ। ਅੱਜ ਦਿਨ ਹੈ ਮੰਗਲਵਾਰ, ਹਨਾ ਮਨਜੀਤ? ਤੇ ਜਸਕਰਨ ਨੂੰ ਛੱਡੀਏ ਹੁਣ ਸਕੂਲ।
ਉਹ ਕਰ ਲੈ ਜਾਣਾ ਸਾਈਕਲ ਪਰ ਜਾਇਆ ਮਿੰਟ ਦਾ।
ਤੇ ਜਸਕਰਨ, ਮੀਂਹ ਤਾਂ ਹੁਣ ਹੈ ਨਹੀਂ। ਹਾਂ ਦੱਸ ਦੱਸ ਕਿੱਥੇ? ਹੁਣ ਗਿੱਲਾ ਏ ਪੁੱਤ, ਤਾਂ ਨਹੀਂ ਤੈਨੂੰ ਚਲਾਣ ਦੇ ਰਹੇ, ਗਿੱਲਾ ਏ। ਉਹ ਦੇਖ ਲੈ ਗਟਾਰ ਕਿਆ ਕਹਿੰਦੀ, ਕਹਿੰਦੀ ਜਾਣਾ ਨਹੀਂ, ਉਹ ਆ ਗਈ ਤੇਰੇ ਲਾ ਕੇ। ਕਹਿੰਦਾ ਲੈ। ਤੇ ਅੱਜ ਨਾ ਜੀ ਮੇਰੇ ਮਨ 'ਚ ਇੱਕ ਗੱਲ ਆਈ ਬੈਠੇ ਬੈਠੇ ਦੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਲੈਂਦਾ। ਮੈਨੂੰ ਕੋਈ ਬੰਦਾ ਮਿਲਿਆ ਜੀ ਕੱਲ੍ਹ, ਉਹ ਕਹਿੰਦਾ ਵੀ ਬਿੰਦਰ ਬਹੁਤ ਕੰਮ ਖਰਾਬ ਹੋਇਆ ਵਾ। ਕਹਿੰਦਾ ਵੀ ਜਿਹੜੇ ਵੀ ਆਪਣੇ ਪਿੰਡਾਂ ਦੇ ਸਕੂਲ ਹੈ, ਜਿੱਕਣਾ ਹੁਣ ਮਨਜੀਤ ਰਾਣੇ ਮਾਜਰਾ ਹੈ, ਅੱਧਮਾ ਭਈਏ ਲਾਗੇ ਰਹਿਣ, ਉਹ ਮੈਕਸ ਵਿੱਚ ਵੀ ਦੁਕਾਨਾਂ ਲਾਉਂਦੇ। ਕਹਿੰਦਾ ਵੀ ਕਬੱਡੀ ਦੇ ਵਿੱਚ ਜਿੰਨੇ ਭਈਆਂ ਦੇ ਨਿਆਣੇ ਸਭ ਸਕੂਲਾਂ 'ਚ ਲਾਤੇ, ਸਰਕਾਰੀ ਸਕੂਲਾਂ 'ਚ ਪਾਤੇ ਉਹਨਾਂ ਨੇ ਰਾਣੇ ਮਾਜਰਾ। ਅਤੇ ਕਹਿੰਦਾ ਵੀ ਸਾਡੇ ਉਹਨਾਂ ਦੇ ਨਿਆਣੇ ਕਿਤੇ ਕੋਈ ਹੋਣੇ ਆ ਪੰਜਾਬ ਲੈਵਲ ਦੀਆਂ ਖੇਡਾਂ ਆਪਣੀਆਂ, ਕਹਿੰਦਾ ਕਬੱਡੀ ਵਿੱਚ ਵੀ ਕਹਿੰਦਾ ਵੀ ਉਹਨਾਂ ਦੇ ਨਿਆਣੇ ਜਾ ਰਹੇ ਭਈਆਂ ਦੇ। ਤਾਂ ਮੇਰੇ ਮਨ 'ਚ ਅੱਜ ਸਵੇਰੇ ਗੱਲ ਯਾਦ ਆਈ ਹੈ ਵੀ ਮਨਾ ਸਾਡੇ ਨਿਆਣਿਆਂ ਨੂੰ ਤਾਂ ਬਰਗਰ ਖਾ ਰਹੇ ਹੋ। ਮਨਜੀਤ ਮੈਂ ਗੱਲ ਕਰ ਰਿਹਾ ਤੇਰੇ ਨਾਲ, ਸਤਿ ਸ੍ਰੀ ਅਕਾਲ ਬੁਲਾਓ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਤਾਂ ਕਰ ਲੈ, ਮੈਂ ਵੀ ਇੱਧਰ ਬੀਜੀ ਥੋੜੀ ਜਿਹੀ ਐ।
ਮੈਂ ਤੇਰੇ ਨਾਲ ਹਾਂ, ਜੇ ਬਿਜੀ ਹੈ ਤੂੰ ਹੂੰ ਹਾਂ ਤਾਂ ਕਰ ਕਹਿਣਾ ਸਿਆਣਿਆਂ ਦੇ। ਅਤੇ ਮੇਰੇ ਮਨ 'ਚ ਜਿਹੜੀ ਗੱਲ ਆਈ ਉਹ ਪੱਕੀ ਹੈ। ਇਹ ਜਿਹੜੇ ਹੁਣ ਪਰਦੇਸੀ ਬੰਦੇ ਨੇ ਨਾ ਮੈਕਸ ਵਿੱਚ ਰੇਹੜੀਆਂ ਲਾਈ ਵੀਆਂ ਏ, ਕਿਸੇ ਨੇ ਗੋਲ ਗੱਪਿਆਂ ਦੀਆਂ, ਕਿਸੇ ਨੇ ਬਰਗਰਾਂ ਦੀਆਂ, ਨਿਊਡਲਾਂ ਦੀਆਂ, ਫਲਾਣੇ ਦੀਆਂ, ਮੋਮਸਾਂ ਦੀਆਂ। ਸਾਡੇ ਨਿਆਣੇ ਤਾਂ ਲਾਤੇ ਇਹਨਾਂ ਨੇ ਬਰਗਰ ਨਿਊਡਲਾਂ ਪਰ, ਉਹਨਾਂ 'ਚ ਕਿਆ ਜਾਨ ਹੈ, ਉਹ ਕਿਆ ਕਬੱਡੀਆਂ ਖੇਲੂਗੇ। ਆਪਣਿਆਂ ਨੂੰ ਇਹ ਤਾਕਤਵਰ ਚੀਜ਼ਾਂ ਖਿਲਾ ਕੇ ਕਾਮਯਾਬ ਕਰਕੇ ਪੰਜਾਬ ਲੈਵਲ ਤੱਕ ਦੀਆਂ ਖੇਡਾਂ ਤੱਕ ਭੇਜ ਰਹੇ।
ਤਾਂ ਗਲਤੀ ਉਹਨਾਂ ਦੀ ਨਹੀਂ ਹੈਗੀ, ਗਲਤੀ ਆਪਣਿਆਂ ਦੀ।
ਗਲਤੀ ਸਾਡੀ ਹੈ। ਹਾਂ, ਕਿਉਂਕਿ ਦੇਖੋ ਅਸੀਂ ਇੱਕ ਗੱਲ ਕਰੀ ਤੀ ਨੋਰਮਲ, ਮੈਂ ਉਹਨੂੰ ਕਿਹਾ ਮੈਂ ਹਾਂ ਯਾਰ ਇਹ ਤਾਂ ਮੰਨ ਲਓ ਯਾਰ ਵੀ ਮੱਛੀ ਵੀ ਖਾਂਦੇ, ਚੌਲ ਵੀ ਖਾਂਦੇ, ਮੀਟ ਮਸਾਲੇ ਵੀ ਖਾਂਦੇ, ਮੀਟ ਵੀ, ਸਾਰਾ ਕੁਛ ਤਾਕਤ ਵਾਲੀਆਂ ਚੀਜ਼ਾਂ ਹੈ ਕਿ ਨਹੀਂ? ਸਾਡੇ ਨਿਆਣੇ ਆਂਡਾ ਤੱਕ ਨਹੀਂ ਖਾਂਦੇ ਹੈਂ। ਦੁੱਧ ਤਾਂ ਭਲਾ ਇਹ ਕੌਣ ਪੀਂਦਾ ਏ? ਬਸ ਜਨਮ ਵੇਲੇ ਮਾਂ ਦਾ ਦੁੱਧ ਪੀ ਲਿਆ, ਪੀ ਲਿਆ ਬਸ।
ਜਾਂ ਤਾਂ ਅਗਲਿਆਂ ਨੂੰ ਉਰੀ ਕੋਠੀਆਂ ਪਾ ਪਾ ਦੇ ਰਹੇ ਹੈ, ਫਿਰ ਤਾਂ ਰੈਂਟ ਚੜਾ ਕਿਰਾਇਆ ਪਰ ਆਪਣੇ ਮਕਾਨ ਆਪ ਚੜਾ ਰਹੇ, ਉਹਨਾਂ ਨੂੰ ਦੇ ਰਹੇ, ਤਾਂ ਫਿਰ ਗਲਤੀ ਉਹਨਾਂ ਦੀ ਥੋੜ੍ਹਾ ਨਾ ਆਪਣੀ।
ਹਾਂ ਹਾਂ, ਅੱਜ ਤੇ ਮੈਂ 2 ਸਾਲ ਤੇ 3 ਤੇ ਕਿਆ ਕਹਿ ਰਿਹਾ।
ਓਹੋ,
ਚੱਲ ਚੱਕ ਲੈ, ਚੱਕ ਲੈ, ਕੁਛ ਨਹੀਂ ਹੋਇਆ, ਦੁਬਾਰਾ ਧੋ ਲੈ ਪਹਿਲਾਂ ਇੱਕ ਵਾਰ। ਅਤੇ ਗੱਲਬਾਤ ਇਹੀ ਹੈ ਜੀ ਮੇਨ ਜਿਹੜੀ ਅਸੀਂ ਕਰ ਰਹੇ ਹਾਂ। ਤੁਸੀਂ ਵੀ ਜ਼ਰੂਰ ਜਿਹੜੇ ਜਿੰਨੇ ਮੇਰੇ ਨਾਲ ਭੈਣ ਭਰਾ ਜੁੜੇ ਵੇ, ਤੁਸੀਂ ਵੀ ਜ਼ਰੂਰ ਆਪਣੇ ਆਪਣੇ ਮਨ ਦੇ ਜੋ ਉੱਠਿਆ ਕਮੈਂਟ ਕਰਿਓ।
ਹੁਣ ਇੱਥੇ ਹੀ ਦੇਖ ਲੈ ਹਜੇ ਆ ਚੱਲ ਮੰਨਿਆ ਆਪਣੇ ਪਿੰਡ 'ਚ ਤਾਂ ਹੈ ਨਹੀਂ ਹਜੇ।
ਹਾਂ, ਰਾਣੇ ਮਾਜਰੇ 'ਚ ਮੈਂ ਦੱਸਿਆ ਨਹੀਂ, ਮੈਂ ਤੁਹਾਨੂੰ ਕਿਆ ਦੱਸ ਰਿਹਾ 2-3 ਸਾਲ ਤੇ ਵੀ ਹੁਣ ਤਾਂ ਕਿਸੇ ਪਾਸੇ ਨੂੰ ਜਾਂਦੇ ਇੱਕ ਪਰਦੇਸੀ ਬੰਦਾ ਮਿਲਦਾ ਹੀ ਮਿਲਦਾ ਪਿੰਡ 'ਚ, ਜਿਹੜੇ ਮਰਜ਼ੀ ਪਾਸੇ 'ਤੇ ਵੜ ਲਓ।
ਰਾਣੀ ਮਾਜਰਾ ਸਾਰਾ ਦੇਖ ਲੈ, ਉਹੀ ਰੇਹੜੀਆਂ ਵਗੈਰਾ ਆਪਣੇ ਲਾਵੇ ਦੇਖਾ ਉਹਨਾਂ ਨੂੰ ਕਿ ਪੈਸੇ ਨਹੀਂ, ਫਿਰ ਜਿਨ੍ਹਾਂ ਨੇ ਖਾਣਾ ਉਹਨਾਂ ਕੋਲ ਵੀ ਆਏ ਜਾਣਾ।
ਹਾਂ, ਨਾਲੇ ਵਧੀਆ ਚੀਜ਼ ਪਾ ਕੇ ਖਿਲਾਓ, ਹੈ ਕਿ ਨਹੀਂ? ਇਹ ਤਾਂ ਗੰਦ ਮੰਦ ਜੋ ਹੁੰਦਾ ਉਹੀ ਖਿਲਾਈ ਜਾਂਦੇ। ਹੁਣ ਤੇਰੇ ਸਾਹਮਣੇ ਚੰਡੀਗੜ੍ਹ ਫੜੇ ਤੇ ਮੋਹਾਲੀ 'ਚ 7 ਫੇਸ ਜਿਹੜੇ ਮੋਮੋਸ ਬਣਾਉਂਦੇ ਤੇ।
ਐ ਥੋੜਾ ਨਾ ਹੁਣ ਇੱਧਰ ਲਾ
ਪਰ ਇੱਕ ਗੱਲ ਹੈ ਮਨਜੀਤ, ਇਹ ਗੱਲ ਮੰਨਣੀ ਪਊਗੀ, ਸਾਡੇ ਜਿਹੜੇ ਪੰਜਾਬੀ ਵੀਰ ਹੋਰ ਪਾਸੇ ਲੱਗ ਵੀ ਗਏ ਕੰਮ ਕਰਨ, ਉਹਨਾਂ ਵਧੀਆ ਕੈਂਪਿੰਗ ਵੈਨਾਂ ਜਿਹੀ ਬਣਾ ਕੇ ਸਭ ਕੁਛ ਕਰਦੇ ਹੈ, ਪਰ ਸਾਡੇ ਲੋਕ ਉਹਨਾਂ ਤੋਂ ਲੈ ਕੇ ਰਾਜੀ ਨਹੀਂ। ਇਹਨਾਂ ਨੂੰ ਲੱਗਦਾ ਹੀ ਪਰਦੇਸੀਆਂ ਦੇ ਹੱਥ ਦਾ ਸਵਾਦ ਹੈ। ਦੇਖੋ ਦੇਖੋ, ਮੇਰਾ ਮਨ ਹੈ ਜੀ ਸੱਚਾ ਕੌੜਾ, ਜਿਹੜੀ ਮੇਰੇ ਮਨ ਦੀ ਗੱਲ ਹੈ ਮੈਂ ਤਾਂ ਉਹ ਕਰ ਦੇਣੀ। ਆਪਾਂ ਖੁਦ ਦੇਖਿਆ ਵੀ ਹੈ, ਬਹੁਤ ਪੋਸਟਾਂ ਪੈ ਰਹੀਆਂ ਵੀ ਇਸ ਭਰਾ ਨੇ ਆਪਣੇ ਨੇ ਪੰਜ ਸੱਤ ਤਾਂ ਖੜ੍ਹੀਆਂ ਰੇਹੜੀਆਂ ਪਰਦੇਸੀਆਂ ਦੀਆਂ, ਦੋ ਵਿੱਚ ਖੜ੍ਹੀਆਂ ਆਪਣੇ ਪੰਜਾਬੀ। ਪਹਿਲੀ ਗੱਲ ਤਾਂ ਉਹ ਪਰਦੇਸੀ ਲਾਣ ਨਹੀਂ ਦਿੰਦੇ ਪੰਜਾਬੀ ਨੂੰ, ਜੇ ਲਾ ਲਈ ਤਾਂ ਸਾਡੇ ਬੰਦੇ ਪੰਜਾਬੀ ਨਾ ਉਹਨਾਂ ਕੋਲ ਜਾ ਕੇ ਉਹਨਾਂ ਦਾ ਮਨੋਬਲ ਉੱਚਾ ਕਰਦੇ ਹੀ ਨਹੀਂ ਵੀ ਹਾਂ ਅਸੀਂ ਤੁਹਾਤੋਂ ਖਰੀਦਦੇ ਹਾਂ। ਅੱਜ ਉਹ ਵੀ ਸੋਚਿਆ ਅੱਜ ਮੇਰੇ ਪਾਸ ਦੋ ਚਾਰ ਗਾਹਕ ਆਏ, ਕੱਲ੍ਹ ਨੂੰ ਅੱਠ ਆਉਂਗੇ, ਫਿਰ 12 ਆਉਂਗੇ, ਜਾਂਦੇ ਨਹੀਂ। ਪਰਦੇਸੀ ਬੰਦੇ ਦੀ ਰੇਹੜੀ ਪਰ ਚਾਰੇ ਪਾਸੇ ਬੰਦੇ ਖੜ੍ਹੇ ਹੋਣਗੇ।
ਭਾਈ ਹੁਣ ਕਿਆ ਕਹਿ ਸਕਦੇ।
ਉਹ ਗੰਦ ਮੰਦ ਖਿਲਾਉਂਦੇ ਨਾ, ਉਹ ਟੇਸਟ ਬਹੁਤ ਲੱਗਦਾ ਨਾ। ਗਲਤ ਹੈ ਹੁਣ ਤੇਰੇ ਸਾਹਮਣੇ ਹੈ। ਪਹਿਲਾ ਮੁੱਦਾ ਉੱਠਿਆ ਤਾ ਕੰਟੀਨ ਦਾ, ਬਾਹਰ ਤੇ ਬੰਦੇ ਲੈ ਕੇ ਖਾ ਰਹੇ ਜਾਂ ਅੰਦਰ ਦੇਖੇ ਆਲੂ ਵੀ ਪੈਰਾਂ ਗੈਲ ਗੁੰਨਦੇ ਹੈਂ ਬਈ।
ਡੱਬਾ ਫੜਾਓ ਮੈਨੂੰ।
ਕਿਹੜਾ?
ਰੋਟੀ ਵਾਲਾ।
ਰੋਟੀ ਵਾਲਾ ਡੱਬਾ ਕਿਹੜਾ ਉਰੇ?
ਸਬਜ਼ੀ ਪਾਣੀ।
ਅੱਛਾ, ਫਿਰ ਐਂ ਕਹਿ ਨਾ ਤੈਂ ਮੈਨੂੰ ਉਹ ਗੱਲ ਹੱਦ। ਰੋਟੀਆਂ ਵਾਲਾ ਡੱਬਾ ਇਹ ਤਾਂ ਮੰਨ ਲੈਂਦਾ ਸੀ ਵੀ ਟੀਫਨ ਮੰਗਦੇ ਕੋਈ ਨਾ, ਮੈਂ ਲਿਜਾਨਾ ਕੋਈ ਰੋਟੀਆਂ ਵਾਲਾ ਡੱਬਾ ਵੀ ਫਿਰ ਬੰਦ ਕੋਈ। ਤਾਂ ਮਨਜੀਤ, ਇਹ ਗੱਲ ਪੱਕੀ ਹੈ ਨਾ? ਕਿਆ ਬਣਾਇਆ ਫਿਰ ਅੱਜ? ਲਓ ਜੀ, ਕੱਲ੍ਹ ਅਸੀਂ ਗਏ ਤੇ ਜੀ ਮੇਲੇ ਵਿੱਚ ਪਿੰਡ ਗੀਗੇ ਮਾਜਰੇ, ਤੇ ਉਹ ਤੁਹਾਨੂੰ ਬਲੌਗ ਤਾਂ ਨਹੀਂ ਮਿਲਿਆ, ਇੱਕ ਤਾਂ ਮੀਂਹ ਪਈ ਗਿਆ ਜੀ, ਇੱਕ ਉੱਥੇ ਰਸਤੇ 'ਚ ਫਿਰ ਮੈਂ ਵੀ ਦੇਖਣ ਨਹੀਂ ਗਿਆ ਕੁਛ। ਉਹਨਾਂ ਨੇ ਇਹ ਅੱਧਾ ਕੁ ਮੇਲਾ ਚੱਲਿਆ, ਉਹ ਤੋਂ ਬਾਅਦ ਜਿਹੜੀਆਂ ਕੁਸ਼ਤੀਆਂ ਹੋਣੀ ਤੀ ਉਹ ਬੰਦ ਕਰਤੀਆਂ। ਤੇ ਬਾਕੀ ਹਾਂ।
ਦੱਸੋ। ਗਾਂ ਕੁਸ਼ਤੀ ਦੇਖਣ ਜਾਣਾ ਤਾਂ ਬਾਈ ਇਹ ਨਾ ਸਾਰ ਜਿੰਨੇ ਅਸੀਂ ਜਿੰਨੇ ਵੀ ਇੱਥੇ ਮੇਲੇ ਵਿੱਚ ਗਏ ਤੇ ਨਾ, ਅਸੀਂ ਸਾਰੇ ਚਾਹੇ ਅੱਧਾ ਘੰਟਾ ਹੀ ਲਾ ਕੇ ਆਏ, ਚਾਹੇ ਘੰਟਾ ਹੀ ਲਾਏ ਆ, ਸਾਰੇ ਘੁੰਮ ਕੇ ਤਾਂ ਆਏ ਮਾੜਾ ਮੋਟਾ। ਗਏ ਕਿਆ ਕਰਨ ਤੇ ਸੀ ਇਹ ਬਈ ਸਾਰਾ ਦਿਨ ਨਾ ਇੱਕ ਕਮਰੇ ਵਿੱਚ ਬੈਠੇ ਆ।
ਬਾਈ ਮੇਰੀ ਗੱਲ ਸੁਣ, ਚੱਲੇ ਤੇ ਅਸੀਂ ਮਾਮੇ ਉਹਨਾਂ ਨੂੰ ਕਿਹਾ ਤਾਂ ਚੱਲਦੇ, ਉਹ ਮੇਰੇ ਕੋਲ ਬੈਠੇ ਬੈਠੇ ਚਾਹ ਪੀ ਕੇ ਦੋ ਤਿੰਨ ਜਣੇ ਉੱਠ ਗਏ। ਮਹਾਂ ਵੀ ਮੈਂ ਬੂਟ ਪਾਉਣ ਲੱਗ ਗਿਆ, ਮੈਂ ਰੁਕ ਜਾਓ। ਇੰਨੇ ਨੂੰ ਆ ਗਏ ਮਾਮੀ ਉਹਨਾਂ, ਉਹਨਾਂ ਨੇ ਲੱਗ ਗਏ ਗੱਲ ਕਰਨ ਮੇਰੇ ਗੱਲ। ਇੱਕ ਹੋਰ ਵੀ ਗੱਲ ਆਈ, ਦੇਖੋ ਜਦੋਂ ਅਸੀਂ ਜਾਂਦੇ ਨਾ ਉੱਥੇ ਚਾਰ ਪੰਜ ਘਰ ਤਾਂ ਉਹਨਾਂ ਦੇ ਆ, ਫਿਰ ਅੱਗੇ ਉਹਨਾਂ ਦੀਆਂ ਕੁੜੀਆਂ ਏ ਜਿੰਨੀਆਂ ਵੀ, ਉਹ ਸਾਰਿਆਂ ਨੂੰ ਬੁਲਾ ਲੈਂਦੇ, ਫਿਰ ਸਭ ਇਕੱਠੇ ਹੋਏ ਵੇ ਹੁੰਦੇ। ਦੇਖੋ ਬਈ ਮੇਰੀ ਇੰਨੀ ਉਹ ਨਹੀਂ ਹੈ ਔਕਾਤ ਵੀ ਮੈਂ ਉਹਨਾਂ ਵਿੱਚ ਬੈਠ ਕੇ ਜਾਂ ਬਲੌਗ, ਹੁਣ ਤੁਸੀਂ ਆਪਣੇ ਸਬਸਕ੍ਰਾਈਬਰ ਕਹੋਗੇ ਬਲੌਗ ਦੇ ਦਿੰਦੇ, ਤੁਸੀਂ ਦੇਖਿਆ ਹੋਣਾ ਆਪਣੇ ਬਲੌਗਾਂ 'ਚ ਜਾ ਕੇ ਦੇਖਿਓ, ਬਹੁਤ ਘੱਟ ਬਲੌਗ ਹੈ ਆਪਣੇ ਉੱਥੇ ਦੇ।
ਨਹੀਂ ਤਾਂ ਮੇਲੇ ਵਿੱਚ ਤਾਂ ਜਾ ਸਕਦੇ ਨੇ।
ਮੈਂ ਜਾ ਸਕਦਾ ਤਾ, ਪਰ ਮੈਂ ਗਿਆ ਕਾਤੇ ਨਹੀਂ, ਮੈਂ ਜਾਣਾ ਤਾ, ਮੇਰੇ ਨਾਲ ਤੇ ਉਹ ਉੱਠ ਕੇ ਮੈਨੂੰ ਗੱਲ ਕਰਨੀ ਪੈ ਗਈ ਉਹਨਾਂ ਨਾਲ 5-10 ਮਿੰਟ, ਉਹ ਨਿਕਲ ਗਏ। ਸਮਝੀ ਗੱਲ ਹੁਣ? ਇਹ ਤੀ ਫਿਰ ਮੈਂ ਸੋਚਿਆ ਮਹਾਂ ਜੇ ਘੋਲਾ ਨਹੀਂ, ਚਲੋ ਮਹਾਂ ਜੇ ਜਾਉਂਗੇ ਵੀ ਉੱਧਰ ਫਿਰ। ਅਰ ਇੱਕ ਹੋਰ ਵੀ ਤਾ ਜੀ, ਮੀਂਹ ਪਈ ਗਿਆ ਸਾਰਾ ਦਿਨ ਹੀ। ਅਰ Jaskaran ਦੇ ਬੂਟ ਦੇਖੇ ਤਾਂ ਕੱਪੜੇ।
ਚੱਪਲ ਪਾ ਲੈਣੀ ਤੀ ਉਹਨਾਂ ਦੀ, ਜੋਤ ਨਾਲ ਲੈ
ਆਹ ਵੀ ਹੈ ਤੀ ਗੱਲ, ਪਰ ਐਂ ਵੀ ਗੱਲਾਂ ਤਾਂ ਬਹੁਤ ਤੀਆਂ, ਮੈਂ ਜਾ ਸਕਦਾ। ਪਰ ਇੱਕ ਗੱਲ ਹੋਰ ਵੀ ਹੈ ਜੀ, ਜੇ ਮੈਂ ਕੱਲ੍ਹ ਮੇਲੇ 'ਚ ਜਾ ਵੀ ਆਂਦਾ, ਘੁੰਮ ਆਂਦਾ, ਫਿਰ ਮੈਂ ਤਾਂ ਬਲੌਗ ਵੀ ਦੇਣਾ ਤਾ। ਫਿਰ ਜੇ ਜਾ ਹੀ ਨਹੀਂ ਹੋਇਆ ਤਾਂ ਹੀ ਬਲੌਗ ਨਹੀਂ। ਕੁਛ ਤੁਹਾਨੂੰ ਪਤਾ ਜੀ, ਮੇਰਾ ਕੰਮ ਉਹ ਨਹੀਂ ਵੀ ਜਿੱਥੇ ਗਏ ਜਾਣੇ ਖਾਣਾ, ਚਾਹੇ ਅਗਲਿਆਂ ਦਾ ਕਿਸੇ ਦਾ ਇਰਾਦਾ ਨਹੀਂ, ਆਪਾਂ ਕੱਢ ਕੇ ਕੈਮਰਾ ਬਲੌਗ ਲੱਗ ਗਏ ਬਣਾਉਣ ਨਾ।
ਬਿਲਕੁਲ ਵੀ ਨਹੀਂ। ਜਦ ਕਿ ਮੈਨੂੰ ਕਿਹਾ ਵੀ ਹੈ ਉੱਥੇ ਚਾਚੀ ਉਹਨਾਂ ਕਹਿੰਦੇ ਵੀ ਜਾਇਆ, ਕਹਿੰਦੇ ਉੱਥੇ ਨਾਲੇ ਮੇਲੇ ਦਾ ਬਣਾ ਲਈ। ਮੈਂ ਕਿਹਾ ਹੁਣ ਮੇਲੇ ਦਾ ਕਿਆ ਵਲੋਗ ਬਣਾਵਾਂ, ਮੀਂਹ ਤਾਂ ਪੈ ਰਿਹਾ, ਮੀਂਹ 'ਚ ਫਿਰ ਕਈ ਵਾਰ ਫੋਨ ਵੀ ਖਰਾਬ ਹੋ ਜਾਂਦਾ ਜੀ। ਇਹ ਗਲਤੀ ਲਓ ਜੀ ਮਨਜੀਤ ਨੇ। ਮਨਜੀਤ, ਫਿਰ ਕਿਆ ਬਣਾਇਆ ਅੱਜ ਤਾਂ ਇੰਨੀ ਛੇਤੀ? ਕਿਹੜਾ ਬਣਾ ਤਿਆ ਸਮਾਨ, ਕਿਹੜੀ ਰੈਸਪੀ ਬਣਾਤੀ? ਓ ਹੋ ਹੋ ਹੋ, ਮਨਜੀਤ ਨੇ ਬਣਾਇਆ ਬਾਈ ਅੱਜ ਉਹ ਬੜੀ ਚੂਰਾ, ਹੈਂ? ਵਾਹ।
ਉਹ ਲਿਆਣਾ ਆ ਇੱਕ ਡੱਬੀ ਹੋਰ, ਪਤਾ ਕਿਆ ਹੈ, ਜਿਸ ਤਰ੍ਹਾਂ ਹੁਣ ਕਈ ਵਾਰ ਨਹੀਂ
ਹਾਂ, ਕਿਤੇ ਚਲੇ ਜਾਂਦੇ ਆ, ਸ਼ਾਮ ਨੂੰ ਆਨੇ ਹਨਾ, ਕੋਈ ਸਬਜ਼ੀ ਨਹੀਂ ਬਣਦੀ, ਤਾਂ ਇਹ ਰਗੜ ਲਓ ਜਦੀ, ਹਨੀ। ਠੀਕ, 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 ਠੀਕ।
ਫਿਰ ਹੁਣ ਅੱਜ ਦੇਖ ਲੈ ਕਿੰਨਾ ਔਖਾ ਹੋਇਆ।
ਬਿਲਕੁਲ। ਤੇ
ਆ ਤਾਂ ਸ਼ੁਕਰ ਕਰ ਉਧਰ ਹਰਦੀਪ ਕੋਲ ਹੈ ਤਾਂ।
ਤੇ ਚਾਚੀ ਉਹਨਾਂ ਦਾ ਕਿਸ ਤਰ੍ਹਾਂ ਚੱਲ ਰਿਹਾ ਬਾਈ? ਉੱਧਰ ਤਾਂ ਮੀਂਹ ਬਹੁਤ ਪੈ ਰਿਹਾ, ਜਦ ਸਾੜਾ ਪੈ ਰਿਹਾ, ਕੱਲ੍ਹ ਪਰਸੋਂ ਦਾ ਮੀਂਹ ਪੈ ਰਿਹਾ ਸੀ, ਉੱਧਰ ਕਿਆ ਹਾਲਾਤ ਹੋਣੇ ਹਨੀ?
ਹੁਣ ਮੈਂ ਬੰਦ ਮਾਂ ਜਾਂ ਜਸਕਰਨ ਦੀ ਰੋਟੀ ਪਾ ਤਾ। ਫਿਰ ਦੇਖ ਲੈ ਕੇ ਭੁੱਲ ਗਈ ਥਰਮੋਸ। ਕਿਆ ਨਾ ਕਿਆ ਹੈ।
ਕੰਮ ਕਈ ਹੈ ਜੀ, ਇਕੱਲੇ ਬੰਦੇ ਨੂੰ 3600 ਕੰਮ ਹੁੰਦੇ ਜੀ, ਜਿਹੜੀ ਗੱਲਬਾਤ ਹੈ ਜੀ।
ਕੱਪੜੇ ਪਾਣੇ ਇਹਦੇ।
ਸਹੀ ਵੀ ਗੱਲ ਨਹੀਂ।
ਝੋਲੇ 'ਚ।
ਚਲੋ ਫੇਰ ਮਿਲਦੇ ਜੀ ਤੁਹਾਨੂੰ। ਹੈ ਮਨਜੀਤ, ਮੈਂ ਚਾਚੀ ਉਹਨਾਂ ਬਾਰੇ ਗੱਲ ਛੇੜੀ ਤੀ।
ਠੀਕ।
ਫੋਨ ਕਰ ਲਏ ਕਰ, ਮੀਂਹ ਬਾਰਿਸ਼ਾਂ ਪੈਂਦੀਆਂ, ਸੌ ਗੱਲਬਾਤ ਹੈ।
ਮੈਨੂੰ ਪਾਣੀ ਦੀ ਬੋਤਲ ਦੇ ਦਿਓ ਫਿਰ।
ਓ ਹੋ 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 ਹੋ। ਅੱਜ ਕੱਲ੍ਹ ਨਾ ਇਸ ਮੌਸਮ ਐਦਾਂ ਦੀ ਹੈ, ਕੋਈ ਜਿਹੜਾ ਸਾਰੀ ਨਾ ਭਰੀਂ ਮਨਜੀਤ, ਉੱਪਰ ਤੇ ਤਿੰਨ ਉਂਗਲ ਹੋਣੀ ਰੱਖੀਂ, ਚਾਰ ਬਸ, ਵਿੱਚ ਨਹੀਂ ਰੁਲਦੀ, ਕਿਤਾਬਾਂ ਕਤੂਬਾਂ ਨਾ ਖਰਾਬ ਹੋ। ਸਿੱਧਾ ਲਾ।
ਉਹਨਾਂ ਦਾ ਫੋਨ।
ਹਾਂ, ਕਿਆ ਕਹਿੰਦੇ?
ਤੇ ਉਹਨਾਂ ਦਾ ਠੀਕ ਠਾਕ ਹੈ।
ਬਲੌਗ ਮੰਗਾ ਲਈ ਨਾਲੇ ਅੱਜ 2-4 ਮਿੰਟ ਦਾ। ਪੈਸੇ ਤਾਂ ਆਇਆ ਵਾ ਹਨਾ ਕੱਲ੍ਹ ਦਾ, ਉਹ ਦਈਂ ਮੈਨੂੰ।
ਦੋ ਭੇਜੇ ਹੋਏ ਤੇ।
ਹਾਂ, ਉਹ ਦੇ ਦੀਂ ਮੈਨੂੰ ਨਾਲੇ ਅੱਜ ਹੋਰ।
ਸ਼ਿਮੂ ਨੇ ਕਰਿਆ, ਸ਼ਿਮੂ ਕਰਦੀ। ਕਹਿੰਦੀ ਨਾ ਨਾਨੂ ਚੱਕਦਾ ਫੋਨ, ਨਾ ਮਾਮੂ ਚੱਕਦਾ ਫੋਨ। ਕਹਿੰਦੀ ਉਹਨਾਂ ਨੂੰ, ਕਹਿੰਦੀ ਫਿਰ ਮੈਂ ਮਾਸੀ ਨੂੰ ਕਰਨ ਨੂੰ ਕਰ ਦਿੰਦੀ ਆ।
ਇੰਨੀ ਸਿਆਣੀ ਬਣੀ ਵੀ ਹੈ। ਤੇ ਜੀ ਬਹੁਤ ਬਹੁਤ ਧੰਨਵਾਦ ਹੈ ਜੀ ਆਪਣੇ ਸਬਸਕ੍ਰਾਈਬਰਾਂ ਦਾ, ਜੇ ਅਸੀਂ ਅਪੀਲ ਕਰੀ ਤੀ, ਤੁਸੀਂ ਜ਼ਰੂਰ ਉਹਨਾਂ ਦੇ ਚੈਨਲ ਤੇ ਗਏ,
ਦੂਜੀ ਵਾਰ ਸਹਿਯੋਗ। ਕਰਿਆ ਮੈਂ, ਚੱਕ ਲਿਆ। ਆ ਗਈ ਘਰੇ ਕਹਿੰਦੀ। ਮੈਂ ਹਾਂ, ਆ ਗਈ।
ਜਦੋਂ ਅਸੀਂ ਕੱਲ੍ਹ ਆ ਰਹੇ ਤੇ ਨਾ ਸ਼ਾਮ ਨੂੰ 8 ਕੁ ਵਜੇ, 7 ਵਜੇ ਜਦ ਕਰਦੀ ਹੋਣੀ।
ਨਾ, ਉਹਦੇ ਬਾਅਦ ਦੂਈ ਵਾਰ ਆਇਆ। ਕਹਿੰਦੀ ਪਹੁੰਚ ਗਈ ਘਰਾਂ?
ਮਨੀ, ਚਾਹ ਗਰਮ ਕਰ ਲਈ। ਮਨਜੀਤ ਲੈ ਕੇ ਆਈ ਹੈ ਜੀ ਇੱਕ ਮਸ਼ੀਨ, ਤੁਹਾਨੂੰ ਦਿਖਾ ਦਈਏ ਕਿ ਯਾਰ ਮਸ਼ੀਨ ਲੈ ਕੇ ਆਈ ਹੈ, ਕਿਉਂ ਸਾਡੀ ਮਸ਼ੀਨ ਦੂਜੀ ਖਰਾਬ ਹੋ ਰਹੀ ਨਾ। ਵੈਸੇ ਇਹ ਮਸ਼ੀਨ ਛੋਟੀ ਹੈ। ਹੈਂ, ਇਹਦੇ ਨਾਲੋਂ ਤਾਂ ਇਹ ਵੱਡੀ ਦੀ ਜੀ ਆਪਣੀ। ਚਲੋ, ਕੰਮ ਸਾਰਨਾ ਜੀ। ਵੈਸੇ ਮੇਲੇ ਵਾਲੀਆਂ ਚੀਜ਼ਾਂ ਇਹ ਨਹੀਂ ਇੰਨਾ ਟਾਈਮ ਟਿਕਦੀਆਂ ਹੁੰਦੀਆਂ ਜੀ, ਆਪਾਂ ਨੂੰ ਹੋਰ ਹੀ ਦੇਖੂਗੇ ਕੋਈ ਮੁੱਲਾਂਪੁਰ ਤੋਂ। ਚਲੋ ਮਿਲਦੇ ਹਾਂ ਜੀ ਫੇਰ। ਹੁਣ ਮਨਜੀਤ ਲੱਗੀ ਕੁਛ ਕਰਨ ਤੇ ਬੈਗ ਚੱਕੀਏ। ਟਾਈਮ ਵੀ ਮਨਜੀਤ ਹੋ ਗਿਆ, 8 ਤਾਂ ਵੱਜ ਲਏ, ਉੱਪਰ ਹੋ ਗਿਆ ਹੈ।
ਅੱਗੇ ਗੋਦੀ ਚੱਕ ਕੇ ਲੈ ਕੇ ਆਣੀ ਪੈਂਦੀ। ਅੱਜ ਕਹਿੰਦੀ ਮੈਂ ਹੌਲੀ ਹੌਲੀ ਮੈਂ ਆਪੇ ਹੀ ਚੱਲੂੰਗੀ। ਗਿਰ ਨਾ ਜਾਈਂ, ਹੌਲੀ ਹੌਲੀ ਚੱਲ।
ਪਹੁੰਚ ਗਏ ਨਾ?
ਹਾਂ।
ਚੱਲ। ਤੇ ਲੋ ਜੀ, ਅਸੀਂ ਪਹੁੰਚ ਵੀ ਗਏ ਜੀ ਜੋਹੜ ਜੀ ਸਾਹਿਬ। ਲਓ ਜੀ, ਕਰੋ ਵਿਊ ਚੈੱਕ। ਤੇ ਅੱਜ ਚੱਲੇ ਹੋਏ ਆ ਜੀ ਅਸੀਂ ਜੋਹੜ ਜੀ ਮੱਥਾ ਟੇਕਣ ਤੇ ਸਮਾਨ ਫੜਨ ਬੱਸ ਵਿੱਚ। ਮਿਲੋ ਜੀ ਦੀਦੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਾਈ ਚੜ੍ਹ ਚੜ੍ਹ ਕੇ ਬੁਰਾ ਹਾਲ ਹੋ ਗਿਆ ਜੀ, ਲੱਤਾਂ ਵੀ ਲੱਗ ਗਿਆ ਦੁਖਣ ਉੱਪਰ ਚੜ੍ਹ ਚੜ੍ਹ ਕੇ।
ਹਾਂਜੀ, ਅਸੀਂ ਪਹਿਲਾਂ ਚੱਲੇ ਮੈਂ ਤੇ ਦੀਦੀ ਸਮਾਨ ਫੜਨ ਕਿ ਬੱਸ ਨਾ ਲੰਘ ਜਾਵੇ। ਮੰਮੀ ਹਜੇ ਹੌਲੀ ਹੌਲੀ ਪਿੱਛੇ ਆ ਰਹੇ।
ਸ਼ਾਮ ਨੂੰ ਘਰੇ ਆ ਗਏ ਤੇ ਪਰਮਾਤਮਾ ਦੀ ਕਿਰਪਾ ਨਾਲ ਵੀ ਮਨਜੀਤ ਬਣਾ ਰਹੀ ਆਪਣੇ ਵਾਸਤੇ ਦਾਲ ਸਬਜ਼ੀ ਰੋਟੀ ਜੋ ਵੀ ਹੈ, ਪ੍ਰਸ਼ਾਦੇ ਤਿਆਰ ਹੋ ਰਹੇ, ਛਕੋ ਤੇ ਇੰਜੋਏ ਕਰੋ। ਲੈ ਵੀ ਮਨਜੀਤ, ਚੋਪੜ ਕੇ ਤਾਂ ਗਰਮ ਗਰਮ ਆਪਣੇ ਜਿਹੜੇ ਨਾ ਆਪਣੇ ਬਾਹਰ ਦੇਸਾਂ ਵਿਦੇਸ਼ਾਂ ਦੇ ਭੈਣ ਭਰਾ ਰਹਿੰਦੇ ਆ, ਉਹਨਾਂ ਨੂੰ ਖਿਲਾ ਦੇ, ਇੱਕ ਵਾਰੀ ਇੰਜੋਏ ਕਰਾ ਦੇ। ਚਾਹੇ ਰੋਟੀ ਦੇਖ ਕੇ ਹੀ ਭੁੱਖ ਮਿਟ ਜਾਂਦੀ ਕਈ ਵਾਰ ਤਾਂ ਮਨਜੀਤ, ਇਹੋ ਜਿਹੀ ਗੱਲ ਨਹੀਂ। ਉਹ ਡੱਬਾ ਪਿਆ ਮਨਜੀਤ ਵਾਲਾ ਜੀ, ਜਿਹੜਾ ਅੱਖਾਂ 'ਚ ਪੈਂਦਾ ਆਪਣੇ ਹਰ ਟਾਈਮ, ਬੋਰਨਵੀਟਾ ਜਾਂ ਕੈਲਸ਼ੀਅਮ, ਵਿਟਾਮਿਨ ਸੀ, A, B ਸਾਰੇ ਗ੍ਰੇਡ ਆ ਉਹਦੇ 'ਚ। ਹੈ ਮਨਜੀਤ? ਮਨਜੀਤ, ਗਰਮੀ ਕਿੰਨੀ ਕੁ ਹੈ?
ਗਰਮੀ ਥੋੜੀ ਜਿਹੀ ਘਟੀ ਹੈ ਹੁਣ।
ਹਾਂ, ਉਹ ਇੱਕ ਦੇਖ ਲੈ, ਮੀਂਹ ਤਾਂ ਹੁਣ ਤੱਕ ਪੈਂਦਾ ਰਿਹਾ। ਅੱਜ ਜੀ 5 ਵਜੇ ਤੋਂ ਬਾਅਦ ਮੀਂਹ ਨਹੀਂ ਪਿਆ, 6 ਤੋਂ ਨਹੀਂ, 6:30, 6 ਵਜੇ ਤੋਂ ਮੀਂਹ ਨਹੀਂ ਪਿਆ। ਜਾਂ ਕਰਨ ਨੂੰ ਮੈਂ ਲੈ ਕੇ ਆਇਆ, ਉਹ ਤੋਂ ਬਾਅਦ ਮੀਂਹ ਨਹੀਂ ਪਿਆ। ਜਾਂ ਮੈਂ ਛੱਡ ਕੇ ਆਇਆ, ਮੈਂ ਨਾ ਭਿੱਜ ਕੇ ਆਇਆ ਕਰਨ ਵੀ, ਕਰਨ ਨੂੰ ਦਮਾਦਮ ਛੱਡਿਆ। ਜਿਸੇ ਪਤਾ ਕਿਆ ਅੱਜ ਕਿਆ ਹੋਇਆ, ਇੱਕ ਹੋਰ ਵੀ ਮੈਂ ਤੁਹਾਨੂੰ ਦੱਸ ਦਿੰਦਾ ਜੀ। ਸਵੇਰੇ ਅਸੀਂ ਮੋਟਰਸਾਈਕਲ ਚੱਕਿਆ, ਤੁਸੀਂ ਵੇਖਦੇ ਹੋਵੋਗੇ ਵੀ ਗੱਲ ਕਰਦੇ ਤੇ।
ਪੁੱਜ ਗਿਆ ਨਾ।
ਮੇਰੀ ਤਾਂ ਸੁਣ ਲੈ ਵੀ ਕਰਨ ਨੂੰ ਲੈ ਕੇ ਗਏ ਉਰੇ ਤੋਂ, ਜਦੋਂ ਰਾਣੇ ਮਾਜਰੇ ਤੱਕ ਜਾਣ ਲੱਗੇ, ਅਗਲੇ ਪਿੰਡ ਤੱਕ ਅਸੀਂ ਅੱਧਾ ਕਿਲੋਮੀਟਰ ਅੱਗੇ ਟੱਪੇ ਤਾਂ ਕਿਣੀਆਂ ਆ ਗਈਆਂ ਬਹੁਤ ਜ਼ਿਆਦਾ। ਉੱਥੇ ਦੇ ਮੁੜੇ ਤਾਂ ਘਰ ਆ ਕੇ ਮੀਂਹ ਘਟ ਗਿਆ ਤੇ ਚੱਕ ਲਈ ਗੱਡੀ, ਗੱਡੀ ਦੇ ਵਿੱਚ ਬਿਠਾ ਲਿਆ ਜਸਕਰਨ ਨੂੰ, ਲੈ ਗਏ, ਛੱਡ ਤੇ ਉੱਥੇ। ਉੱਥੇ ਵੀ ਦੋ ਤਿੰਨ ਵਾਤਾਵਰਨ ਅਲੱਗ ਅਲੱਗ ਮਨਜੀਤ, ਉਹ ਕਿੱਦਾਂ ਹੁਣ ਤੂੰ ਪੁੱਛੂੰਗੀ।
ਉਰੇ ਤੇ ਮੀਂਹ ਤਾਂ ਰਾਣੇ ਮਾਜਰੇ ਤੱਕ, ਅੱਗੇ ਓਮੈਕਸ ਦੇ ਪੁਲ ਤੱਕ ਹੈ ਨਹੀਂ ਤਾਂ, ਉਹਤੇ ਅੱਗੇ ਤਾਂ, ਅੱਗੇ ਹੈ ਨਹੀਂ ਤਾਂ, ਫਿਰ ਆਂਦਾ ਤਾਂ ਬੂਥਗੜ੍ਹ ਮੀਂਹ। ਉੱਥੇ ਤੇ ਮੀਂਹ ਪੂਰਾ ਤਾਂ ਐਨ ਪੂਰਾ ਸੜਕ ਪਰ ਸਿੱਧੀ ਪਰ, ਸਾਡੀ ਦੁਕਾਨਾਂ ਕੋਲ ਮੀਂਹ ਨਹੀਂ ਤਾਂ।
ਆਹ ਕਿਆ ਕਰਿਆ?
ਕਿਆ ਕਰਤੇ ਆ ਬਾਈ? ਇਹ ਕਿਆ ਬਣ ਗਿਆ ਜੀ? ਆਹ ਤਾਂ ਹੋਰੇ ਕੋ ਬਣਾ ਤਿਆ। ਕਿਆ ਕਰਿਆ? ਲੈ ਗ੍ਰੇਵੀ ਬਣਾਤੀ ਮੈਂ, ਦਿਖਾ ਮਾੜੀ ਗ੍ਰੇਵੀ। ਆ ਦੇਖੋ, ਆ ਮਾੜੀ ਹੈ ਜੀ। ਆਲੂਆਂ ਦੀ ਤਰੀ ਤੀ ਜੀ, ਆਲੂਆਂ ਦੀ ਸਬਜ਼ੀ ਬਣਾਈ ਤੀ। ਮੰਨੂ ਮਨਜੀਤ ਕਹਿੰਦੀ ਸੋਟਾ ਘੁਮਾ ਦੇ। ਮਨਜੀਤ ਸੋਟਾ ਤੋਂ ਦਿਖਾ। ਉਹ ਬਹੁਤ ਵਧੀਆ ਬਣ ਗਈ ਮਨਜੀਤ, ਮਜ਼ਾਕ ਨਹੀਂ, ਬਹੁਤ ਵਧੀਆ। ਕਿਉਂਕਿ ਤੂੰ ਤਾਂ ਦੇਖ ਅੱਧੇ ਕੁ ਭੋਰ ਦੀ ਹੈਗੇ ਆਲੂ। ਲਓ ਜੀ, ਮੈਂ ਕਿਹਾ ਕੋਈ ਗਲਤ ਕਰਤੇ ਆ। ਮਨਜੀਤ ਨੇ ਕਸਤੂਰੀ ਮੇਥੀ ਮੰਗਾਈ ਵੀ, ਦੇਖੋ ਮੈਂ ਨਾ ਗ੍ਰੇਵੀ ਬਣਾਤੀ ਇਹਦੀ। ਨਾਲੇ ਮਿੰਟ ਵੀ ਦੋ ਕੁ, ਦੱਸੋ ਆਲੂ ਹੈ ਕਿ ਨਹੀਂ ਜੀ? ਅੱਧੇ ਅੱਧੇ ਆਲੂ ਹੈਗੇ ਐ। ਕਿਹੜੇ ਆਪਣੇ ਭੈਣ ਭਰਾਵਾਂ ਨੇ ਖਾਣੇ ਐ, ਜੇ ਤੁਸੀਂ ਨਾ ਜੇ ਉਰੇ ਹੁੰਦੇ। ਆ ਤਾਂ ਮੈਨੂੰ ਮਨਜੀਤ ਨੇ, ਮੈਂ ਪੁੱਛ ਲਿਆ ਮਨਜੀਤ ਨੂੰ, ਮੈਂ ਕਿਹਾ, "ਮਨਜੀਤ, ਮੈਨੂੰ 5 ਕੁ ਮਿੰਟ ਹੋ ਗਏ ਸੋਟਾ ਘੁਮਾਉਂਦੇ।" ਕਹਿੰਦੀ, "ਤੇਰੇ ਵਾਲਾ ਸੋਟਾ ਜਿਹੜਾ ਆ ਨਾ, ਤੂੰ ਤੇਰੇ ਹੱਥ ਵੀ ਕੈੜੇ ਆ," ਕਹਿੰਦੀ, "ਤੇਰਾ ਕੋਈ ਉਹ ਗਿਰ ਗਿਆ।" ਮੈਂ ਤਾਂ ਪਹਿਲਾਂ ਘੋਟਣਾ ਲੱਗਿਆ ਤਾ ਘੁਮਾਉਣ ਜੀ। ਫਿਰ ਪਤਾ ਕਿਆ ਆਈ ਜੀ, ਸੋਟੇ ਗੈਲ ਨਾ ਐਨ ਫੁੱਟ ਜਾਂਦੇ ਆਲੂ। ਮਨਜੀਤ ਕਹਿੰਦੀ, "ਇਹਦੇ ਆਲੂ ਭੰਨਣੇ ਆਪਾਂ ਨੇ।" ਜਦ ਦੋ ਤਿੰਨ ਸੀਟੀਆਂ ਵੱਜ ਗਈਆਂ ਨਾ ਜੀ, ਮੈਂ ਉੱਧਰ ਰੱਖ ਲਿਆ ਕੁੱਕਰ ਉੱਥੇ ਫੋਨ ਦੇ ਨਾਲ। ਤੇ ਮਾੜਾ ਜਿਹਾ ਘੁਮਾਇਆ ਤਾਂ ਮੇਰੇ ਪਾਸ ਪਹਿਲਾਂ ਕੜਛੀ ਗਾ ਲੋਟ ਨਹੀਂ ਆਏ, ਕਿਉਂਕਿ ਦੋ ਕੁ ਆਲੂ ਆਨੇ, ਟੇਪਰ ਹੈ ਕੜਛੀ, ਜਾਂ ਪੁੱਠੀ ਕਰਕੇ ਮਾਰਦੇ ਫਿਰ ਕੜਛੀ। ਹਾਂ, ਮਜ਼ਾਕ ਨਹੀਂ, ਦੇਖੀਂ ਖਾ ਕੇ ਤੂੰ, ਐਨ ਤਰੀ ਗਾੜ੍ਹੀ ਹੈ। ਮੈਂ ਤਾਂ ਜੀ ਹੋਰ ਕਿਹਾ ਤਾਂ ਮਨਜੀਤ ਨੂੰ ਵੀ ਬੜੀਆਂ ਪਾ ਦਿਓ ਵਿੱਚ, ਹਨਾ, ਛੋਟੀਆਂ ਬੜੀਆਂ, ਹੈਨਾ। ਤੇ ਮਨਜੀਤ, ਮੀਂਹ ਕਿੰਨਾ ਕੁ ਪਿਆ ਫਿਰ ਆਪਣਾ 10 ਕੁ ਵਜੇ ਤੋਂ ਬਾਅਦ? ਅੱਜ ਮੇਰੇ ਗੈਲ ਮਾੜੀ ਹੋਈ। ਮੈਂ ਕਰਨ ਨੂੰ ਲੈ ਕੇ ਗਿਆ ਜੀ ਗੱਡੀ 'ਚ, ਗੱਡੀ ਵਿੱਚ ਦੁਕਾਨ ਦੀ ਚਾਬੀ ਹੁੰਦੀ, ਮੋਟਰਸਾਈਕਲ 'ਚ ਵੀ ਟੰਗੀ ਵੀ ਦੁਕਾਨ ਦੀ ਚਾਬੀ ਹੁੰਦੀ ਹੈ, ਇੱਕ ਫਾਦਰ ਸਾਹਿਬ ਕੋਲ ਤੀ, ਤਿੰਨ ਚਾਬੀਆਂ ਜੀ। ਵੀ ਕਿਤੇ ਵੀ ਚਲੇ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਮੈਂ ਅੱਜ ਜਸਕਰਨ ਨੂੰ ਛੱਡਦਾ ਅੱਗੇ ਮੋਟਰਸਾਈਕਲ ਤੇ ਚਾਬੀ ਕੋਲ ਮੇਰੇ। ਮੋਟਰਸਾਈਕਲ ਅਸੀਂ ਮੋੜ ਲਿਆ ਰਾਣੇ ਮਾਜਰੇ ਤੋਂ, ਜਸਕਰਨ ਨੂੰ ਲੈ ਕੇ ਗੱਡੀ 'ਚ, ਗੱਡੀ ਦੇ ਵਿੱਚ ਚਾਬੀ ਇੱਕ ਦਿਨ ਹੈ ਨਹੀਂ ਤੀ। ਤੇ ਉਹ ਘਰੇ ਪਈ ਤੀ, ਘਰੇ ਰੱਖੀ ਨਹੀਂ ਅਸੀਂ, ਜਿਹਦੇ ਕਰਕੇ ਜੀ ਆਹ ਦੇਖੋ, ਆਹ ਰਾਤ ਨੂੰ ਲਾਈਟਾਂ ਦੇਖੀ ਜੀ। ਉਹ ਕਿੱਦਾਂ ਪੁੱਤ, ਸਾਨੂੰ ਲਾਈਟਾਂ ਦਿਖਾ ਦੇ। ਹੈ, ਚੇਂਜ ਕਰਤੀਆਂ, ਦੇਖੋ ਹੈ। ਹੋਰ ਕਿਹੜੀ ਕਿਹੜੀਆਂ? ਲੈ ਜੀ, ਬਾਲ ਕੇ ਦਿਖਾਊਗਾ ਹੁਣ। ਹੈ ਨੀਲੀਆਂ। ਹੋਰ ਵਾਹ, ਵਾਈਟ। ਲੋ ਜੀ, ਵਾਈਟ, ਪਿੰਕ ਤੇ ਨੀਲੀਆਂ ਸਭ ਚੱਲਦੀਆਂ ਹੈ ਨਾ। ਜਸਕਰਨ ਦਾ ਦਿਮਾਗ ਚੱਲਣਾ ਚਾਹੀਦਾ, ਬੱਚੇ ਦਾ ਦਿਮਾਗ ਜਿੰਨਾ ਕੁ ਚੱਲਦਾ ਚਲਾਓ। ਤੇ ਮੈਂ ਕਿਆ ਕਰਿਆ ਜੀ, ਜਦੋਂ ਉੱਥੇ ਜਸਕਰਨ ਨੂੰ ਛੱਡਿਆ ਜਾਂ ਚਾਬੀ ਦੇਖੀ ਗੱਡੀ 'ਚ ਚਾਬੀ ਨਹੀਂ, ਫਿਰ ਮੈਂ ਘਰੇ ਆਇਆ, ਜਸਕਰਨ ਨੂੰ ਛੱਡ ਤਿਆ। ਫਿਰ ਮੈਂ ਸੋਚਿਆ ਮਨਜੀਤ ਵੀ ਆਪਾਂ ਐਂ ਕਰਦੇ, ਕਣਕ ਦੇਖੋ ਕੱਲ੍ਹ ਮਿਲਣੀ ਤੀ, ਚਲੋ ਆਪਾਂ ਐਂ ਕਰਦੇ ਵੀ ਚਲੋ ਮਹਾਂ ਵੀ ਕਾਰਡ ਚੱਕ ਲੈਂਦੇ। ਉੱਥੇ ਗਏ, ਉੱਥੇ ਪਰਚੀ ਓ ਨਾ ਨਿਕਲੇ, ਗੱਲ ਖਤਮ। ਹਨੀ, ਫਿਰ ਪਰਚੀ ਨਿਕਲੀ। ਮਨਜੀਤ ਕੁਛ ਕਹਿਣਾ ਚਾਹੁੰਦੀ ਲੱਗਦਾ, ਅੰਦਰ ਦਾ ਬਵਾਲ ਜਿਹਾ ਉੱਠਦਾ ਲੱਗਦਾ। ਹੈਂ? ਨਾ ਲੱਗਦਾ, ਕਿਉਂ, ਕੋਈ ਪ੍ਰੋਬਲਮ ਹੈ?
ਸੁਣ ਰਹੀ ਹੈ ਗੱਲ।
ਅੱਛਾ, ਅੱਛਾ, ਉਹੀ ਗੱਲ ਤੀ। ਇਹ ਦੇਖੋ ਜੀ, ਐਤਕੀ ਨਾ ਇੱਕ ਹੋਰ ਵੀ ਸੁਣ ਲਓ ਜੀ, ਆਪਣੇ ਮੀਂਹ ਲਗਾਤਾਰ ਪੈ ਰਹੇ ਆ, ਉਹ ਕਿਹੜਾ ਘਰ ਆ, ਦੇਖੋ ਕਿੰਨਾ ਕੰਮ ਖਰਾਬ ਹੋ ਗਿਆ ਜੀ ਸਲਾਬ ਆ ਕੇ।
ਕਾਰਨ ਕਿਤੇ ਨਹੀਂ ਜਾਣਾ।
ਉਸ ਨਾ ਸੇਕ ਆਪਣਾ ਪਿਆ ਨਾ, ਹਨਾ ਮਨਜੀਤ? ਤੇ ਆਪਣੀ ਦੁਕਾਨ ਹੈ, ਸੁਣ ਲੈ, ਜਿਹੜੀ ਉਹ ਫਾਈਬਰ ਜੀ ਪੱਟ ਹੋ ਗਈ ਦੀ, ਮੈਂ ਉਹ ਪਾ ਤੇ ਪਲਾਸਟਿਕ, ਫੇਰ ਚੋਰੀ ਹੈ ਇੱਕ ਜਗ੍ਹਾ ਤੇ।
ਮੰਮੀ।
ਉਹ ਜਿਹੜੇ ਦੋ ਰਦੇ ਦੇ ਵੇ, ਉਹਦੇ ਥੱਲੇ ਨੂੰ ਪਾਣੀ ਆ ਰਿਹਾ।
ਮੰਮੀ, ਦੁੱਧ।
ਦੁੱਧ ਆਇਆ ਵਾ, ਆਇਆ ਵਾ ਪੁੱਤ।
ਆ ਹੁਣ ਨਵੀਂ ਚੀਜ਼ਾਂ ਚੱਲੀਆਂ ਤਾਂ ਹੈ ਉਹ।
ਕਿਆ?
ਕਿਆ ਕਹਿੰਦੇ ਹੁੰਦੇ
ਉਹ ਸਿਲੀਕੋਨ ਜੀ, ਵਾਈਟ ਸਿਲੀਕੋਨ ਜੀ ਪਾ ਦਈਏ ਹਨਾ।
ਦੋ ਹੁਣ।
ਉਹ ਨਹੀਂ ਪਾਣੀ, ਦੇਖਦੇ ਜੇ ਉਹ ਮਿਲ ਗਈ ਉਹ ਪਾ ਦੇਣੀ ਉੱਥੇ, ਪਰ ਉੱਥੇ ਤਾਂ ਪ੍ਰੋਬਲਮ ਕੋਈ ਨਹੀਂ ਹੈ, ਇੱਥੇ ਪਾ ਸਕਦੇ ਆਪਾਂ ਜੇ ਕਿਤੇ ਸਲਾਬ ਹੈ। ਤੇ ਨਾ ਜੇ ਮੈਂ ਤੁਹਾਨੂੰ ਦਿਖਾਵਾਂ ਜੀ ਸੱਤਾਂ ਨਾ ਆਪਣੀਆਂ, ਉਹ ਪੰਤਾਲਾ ਉੱਤਰਦਾ ਇੱਥੇ ਵੀ ਨਾ ਦੇਖੋ, ਇਹ ਲਓ, ਬੱਲੇ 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 ਬੱਲੇ। ਥੋੜ੍ਹਾ ਜਿਹਾ ਰਾਤ ਦਾ ਟਾਈਮ ਹੈ, ਬਰਾਈਟਨੈਸ ਜ਼ਿਆਦਾ ਦਿਖਾਣੀ ਹੈ ਨਾ। ਉਹ ਬਾਹਰ ਸਾਹਨ ਆ ਗਿਆ ਪੱਕਾ। ਉਹ ਲਾ ਫਿਰ ਕੁੰਡਾ ਲਾ। ਅੱਜ ਜੀ ਆਪਣੀ ਰਾਣੀ ਸੁੰਦਰਾ ਗਈ ਵੀ ਹੈ ਜੀ। ਦੇਖ ਲਓ ਜੀ, ਅੱਜ ਜਗ੍ਹਾ ਸੁੰਨੀ ਲੱਗ ਰਹੀ ਹੈ ਜੀ। ਆਪਣੀ ਰਾਣੀ ਸੁੰਦਰਾ ਗਈ ਵੀ ਅੱਜ, ਉਹ ਕਾਹਤੋਂ ਜੀ, ਉਹ ਥੋੜ੍ਹਾ ਕੁ ਨਾ ਗਏ ਵੇ, ਘਰ ਦੇ ਲੈ ਗਏ ਅੱਜ। ਚਲੋ, ਤੇ ਕਰਨ ਗੱਲ ਇਸ ਤਰ੍ਹਾਂ ਵੀ ਮੋਟਰਸਾਈਕਲ ਵੀ ਲਾ ਤੇ ਉਹਨੂੰ, ਮੋਟਰਸਾਈਕਲ ਨੂੰ ਜਾਂ ਤਾਂ ਫਿਰ ਇੱਧਰ ਲਾ ਦਿੰਦੇ ਕਿ ਬਾਅਦ ਚ ਚੱਲ ਡੀਕ ਏ ਲੈਂਦੇ ਹਨਾ, ਜੇ ਉਹ ਆ ਗਈ ਗੱਡੀ। ਨਾ, ਜੇ ਮੀਂਹ ਆ ਗਿਆ ਤਾਂ ਕਰ ਦੂੰਗੇ, ਜੇ ਗੱਡੀ ਆ ਗਈ, ਪਹਿਲਾਂ ਗੱਡੀ ਲਾ ਦਈਏ, ਫੇਰ ਲਾ ਦੂੰਗੇ ਇਹਨੂੰ ਹਨਾ। ਜੇ ਜੀ ਅਸੀਂ ਗੱਡੀ ਦੇ ਬੈਕ ਸਾਈਡ ਖੜਾਉਂਦੇ ਉਰੇ, ਫਿਰ ਜੇ ਹੁਣ ਲਾ ਤੇ ਆ, ਫਿਰ ਗੱਡੀ ਆ ਗਈ ਤਾਂ ਔਖਾ ਹੋ ਜਾਣਾ। ਤੇ ਅੱਜ ਕਿਤੇ ਆਪਣੀ ਰਾਣੀ ਸੁੰਦਰਾ ਗਈ ਵੀ ਹੈ ਜੀ, ਮਨ ਨਹੀਂ ਲੱਗ ਰਿਹਾ। ਬਾਕੀ ਸਹੀ ਗੱਲ ਹੈ ਇਹ, ਕਿਉਂਕਿ ਦੇਖੋ ਹਰ ਇੱਕ ਚੀਜ਼ ਅੱਜ ਸਾਨ ਵੀ ਪਾ ਰਹੇ ਬੋਹੜਾਂ ਬਾਹਰ ਬਹੁਤ ਹੈ ਨਾ। ਤੇ ਚਲੋ ਠੀਕ ਹੈ ਜੀ, ਫਿਰ ਇੰਨਾ ਕੁ ਬਲੌਗ ਤਾਂ ਅੱਜ ਬਲੌਗ ਹੈ ਜੀ ਛੋਟਾ, 20 ਕੁ ਮਿੰਟ ਦਾ, ਤੇ ਵਿੱਚ ਪਹਾੜ ਦਾ ਵੀ ਹੋਇਆ ਜੀ। ਤੇ ਕਿੱਦਾਂ ਲੱਗਿਆ ਬਲੌਗ? ਹਾਂ ਜੀ ਬਾਈ ਮਨਜੀਤ, ਤੇਰੀ ਕੋਈ ਗੱਲਬਾਤ ਕੋਈ ਮਨ ਦੀ?
ਬਸ ਗੱਲ ਇਹ ਕਿਆ। ਮੈਂ ਤਾਂ ਪਿੱਛੇ ਦੁਖਦੀ ਹੈ।
ਗਰਦਨ ਚ ਨਾੜ ਨੂੜ ਚੜ੍ਹ ਗਈ?
ਪਤਾ ਨਹੀਂ ਕਿਆ ਹੋਇਆ।
ਚਲੋ, ਹੋ ਜਾਂਦਾ ਕਦੇ। ਕਈ ਵਾਰ ਦੇਖੋ ਆਪਾਂ ਪੈਨੇ ਆ, ਇੱਕ ਸਾਈਡ ਪੈ ਗਏ ਤਾਂ ਵੀ ਔਖਾ ਨਾ, ਬਹੁਤ ਪ੍ਰੋਬਲਮ ਆ ਜਾਂਦੀ ਆ। ਤੇ ਗੱਲ ਆਪਣੀ ਪਤਾ ਨਹੀਂ ਕਿੱਥੇ ਕੱਟ ਹੋਈ ਤੀ। ਹਾਂ।
ਮੈਂ ਸਰਾਣਾ ਲੈ ਲਿਆ ਨਾ ਰਾਤ।
ਹੈਂ?
ਸਰਾਣਾ।
ਹਾਂ, ਮਨਜੀਤ ਜੀ ਸਰਾਣੇ ਤੋਂ ਬਗੈਰ ਪੈਂਦੀ, ਦੇਖ ਲਓ ਜੀ। ਸਰਾਣਾ ਲੈ ਲਿਆ, ਉਹਦੀ ਪ੍ਰੋਬਲਮ ਆ ਗਈ। ਤੇ ਆਪਣੀ ਸਬਜ਼ੀ ਬਣ ਗਈ, ਪ੍ਰਸ਼ਾਦੇ ਵੀ ਬਣ ਗਏ, ਫੁਲਕੇ ਹਨਾ। ਤੇ ਹੁਣ ਪ੍ਰਮਾਤਮਾ ਦਾ ਨਾਂ ਲੈ ਕੇ ਛਕੀਏ ਤੇ ਪਈਏ ਹਨਾ। ਜਸ ਕਰਨ ਦੇਖ ਲਓ ਪੈ ਗਿਆ ਹੈ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਪਤਾ ਕਿਆ ਹੈ ਵੀ ਤੁਹਾਨੂੰ ਪਤਾ ਹੀ ਹੁਣ ਬਰਸਾਤ ਹੈ, ਬਰਸਾਤ ਦੇ ਟਾਈਮ 'ਚ ਅਸੀਂ ਤਾਂ ਇਹੀ ਕਹੂੰਗੇ ਵੀ ਹੇ ਪਰਮਾਤਮਾ, ਅਸੀਂ ਤਾਂ ਫਿਰ ਵੀ ਠੀਕ ਹੈ ਮਨਜੀਤ, ਆਪਾਂ ਫਿਰ ਵੀ ਉੱਚੇ 'ਚ ਬੈਠੇ ਹਾਂ। ਇਹ ਜਿਹੜਾ ਆਪਣਾ ਘਾਟ ਦਾ ਇਲਾਕਾ ਇੱਧਰ, ਇਹ ਏਰੀਆ ਨਾ ਖੈੜ ਹਲਕੇ ਦਾ ਬਹੁਤ ਉੱਚਾ ਏ।
ਤੇ ਉਹ ਸੋਚੋ ਜਿਹੜਾ ਸੁਲਤਾਨਪੁਰ ਲੋਧੀ, ਫਰੀਦਕੋਟ ਏਰੀਆ, ਨਵਾਂ ਸ਼ਹਿਰ ਆ, ਇੱਦਾਂ ਦੇ ਹੋ ਗਏ ਬਾਈ, ਉੱਥੇ ਪਾਣੀ ਖੜ੍ਹਿਆ ਮਨਜੀਤ, ਉੱਥੇ ਫਸਲਾਂ, ਘਰ, ਮੈਸਾਂ ਦਾ ਕਿੰਨਾ ਔਖਾ, ਮੱਝਾਂ ਮੁੱਝਾਂ ਰੱਖੀ ਵੀਆਂ, ਟਰੈਕਟਰ, ਮਸ਼ੀਨਰੀ, ਉਹ ਤਾਂ ਛੱਡ ਤੂੰ, ਬੰਦਿਆਂ ਦਾ ਕਿਆ ਛੱਡ ਤੂੰ, ਡੰਗਰਾਂ ਦਾ ਕਿੰਨਾ ਔਖਾ ਹੋਇਆ ਵਾ। ਉਹਨਾਂ ਨੂੰ ਐਂ ਦੇਖ ਲੈ ਵੀ ਜਿਹੜੇ ਉੱਚੇ, ਚੱਲ ਉਹ ਉੱਚੇ ਕਰ ਲੈਂਦੇ ਘਰ, ਉੱਚੇ ਪਰ ਛੱਤ ਲੈਂਦੇ, ਫਿਰ ਵੀ ਪਾਣੀ ਚੜ੍ਹਿਆ ਵਾ ਬਰਾਬਰ ਐਨ। ਕਿੰਨਾ ਔਖਾ ਹੈ, ਕਿਆ ਕਰੀਏ ਹੁਣ। ਹੁਣ ਫਿਰ ਛੁੱਟੀਆਂ ਵੀ ਕਰ ਰਹੇ, ਹੁਣ ਕਹਿੰਦੇ ਵੀ 2-3 ਦਿਨ ਲਗਾਤਾਰ ਬਾਰਿਸ਼, ਕਹਿੰਦੇ ਵੀ 30 ਤਰੀਕ ਤੱਕ ਛੁੱਟੀਆਂ। ਉੱਧਰਲੇ ਇਲਾਕੇ ਨੂੰ ਕਰਿਆ ਤਾਂ ਉਹਨਾਂ ਨੇ, ਸੁਲਤਾਨਪੁਰ ਲੋਧੀ, ਫਰੀਦਕੋਟ। ਹੋਰ ਆਪਣੇ ਵੀ ਅੱਜ ਡੇਲੀ ਪੋਸਟ ਤੇ ਆਇਆ ਏ ਵੀ ਆਪਣੇ ਵੀ ਸਰਕਾਰੀ ਪੰਜਾਬ ਦੇ ਸਾਰੇ ਸਕੂਲਾਂ ਨੂੰ, ਸਰਕਾਰੀ ਸਕੂਲ ਪ੍ਰਾਈਵੇਟਾਂ ਨੂੰ ਛੁੱਟੀਆਂ 30 ਤਰੀਕ ਤੱਕ। ਦੇਖੋ ਆਪਣੇ ਨੂੰ ਹੁੰਦੀਆਂ ਕਿ ਨਹੀਂ ਕਰਨ ਨੂੰ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਉਹ ਐਂ ਵੀ ਹੈ ਵੀ ਪਹਾੜ 'ਚ ਜ਼ਿਆਦਾ ਮੀਂਹ ਪੈ ਰਿਹਾ, ਪਹਾੜ ਵਾਲਾ ਜਿਹੜਾ ਪਾਣੀ ਆਉਂਦਾ ਏ, ਉਹ ਬਹੁਤ ਕੂੜਾ ਕੇ ਲਿਆਂਦਾ ਏ, ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ ਵਾ।
ਮੀਂਹ ਘੱਟ ਆ, ਜਿਹੜੇ ਇੱਧਰ ਬੱਦਲ ਫਟਦੇ।
ਹਾਂ, ਉਹ ਬੱਦਲ ਫਟਦੇ ਉਹ ਜ਼ਿਆਦਾ, ਕਿਉਂਕਿ ਉਹਦੇ ਲੱਕੜਾਂ ਕਬਾੜ ਜਿੱਥੇ ਗਿਰ ਗਿਆ, ਉਹ ਸਾਰਾ ਚੱਕ ਲੈਣਾ ਉਹਨੇ। ਇੱਕ ਲਗਤ ਪਾਣੀ ਗਿਰਦਾ ਹੈ ਨਾ। ਦੇਖ ਲੈ, ਪਰਮਾਤਮਾ ਹੀ ਜਾਣੇ।
ਚੰਬੇ ਫਟਿਆ ਖਣੀ, ਚੰਬੇ।
ਅੱਜ ਤਾਂ ਦੋ ਤਿੰਨ ਜਗ੍ਹਾ ਬਹੁਤ ਔਖਾ ਹੋਇਆ ਵਾ।
ਉੱਥੇ ਐਂ ਵੀ ਕਹਿੰਦੇ ਨੁਕਸਾਨ ਨਹੀਂ ਹੋਇਆ, ਵੀ ਚਲ ਕਿਸੇ ਮਤਲਬ ਵੀ ਘਰ ਨਹੀਂ ਹੋਇਆ, ਕੋਈ ਉਹ ਨਹੀਂ ਹੋਇਆ, ਵੀ ਹੋਇਆ ਹੋਰ ਪਾਸੇ ਹੀ ਹੈ।
ਜਾਣੋ ਫਿਰ ਉਹ ਜਾ ਕਿਹੜੇ ਰਸਤਿਆਂ ਨੂੰ ਰਿਹਾ, ਵੀ ਉਹ ਨਹਿਰ ਜਾਂ ਨਦੀਆਂ ਦੇ ਨਾਲਿਆਂ ਰਸਤੇ ਜਾ ਰਿਹਾ ਕਿ ਲਾਗੇ ਰਸਤਾ ਹੁੰਦਾ ਉਹਦਾ? ਉਹ ਸਲਾਈਡਿੰਗ ਵੀ ਹੋ ਜਾਂਦੀ, ਜੇ ਕਿਸੇ ਪਹਾੜ ਤੇ ਗਿਰ ਗਿਆ ਅਚਾਨਕ, ਉੱਥੋਂ ਸਲਾਈਡਿੰਗ ਹੋ ਜਾਂਦੀ ਹੈ ਨਾ। ਆ ਇੱਕ ਹੋਰ ਸੁਣ ਲੈ, ਇੱਕ ਸ਼ੇਰੇ ਪੰਜਾਬ ਢਾਬਾ ਤਾਂ ਆਪਣਾ ਇੱਧਰ ਕਿਤੇ, ਆਪਣਾ ਕਿੱਥੇ ਜਾਂਦੇ ਜ਼ਿਆਦਾਤਰ ਆਹ ਆਪਣਾ ਠੰਡਾ, ਆਪਣਾ ਪੰਜ ਕਿਹੜਾ ਜਾਂਦੇ ਆਪਾਂ, ਆਪਣਾ ਮੇਨ ਕਿਹੜਾ, ਜਿਹੜੇ ਉਰੇ ਜਾਂਦੇ ਆਪਾਂ ਘੁੰਮਣ ਠੰਡ 'ਚ, ਆਪਾਂ ਸ਼ਿਮਲਾ ਨਹੀਂ ਕਹਿੰਦੇ ਹੈ, ਸ਼ਿਮਲਾ ਜਾਣਾ, ਉੱਥੇ ਕਹਿੰਦੇ ਸ਼ੇਰੇ ਪੰਜਾਬ ਢਾਬਾ ਦਾ ਕੋਈ ਮੂਹਰੇ ਗੇਟ ਰਹਿ ਗਿਆ, ਪਿੱਛੇ ਤੇ ਸਾਰਾ ਹੜ੍ਹ ਗਿਆ, ਪਿੱਛੇ ਕਿਤੇ ਕੋਈ ਨਦੀ ਤੀ ਛੋਟੀ ਜਿਹੀ ਨਾਲਾ, ਉਹ ਸਾਰਾ ਹੀ ਹੜ੍ਹ ਗਿਆ। ਮੂਹਰੇ ਫਲੱਡ ਆ ਗਿਆ ਪਿੱਛਾਂ, ਉਹ ਮੂਹਰੇ ਤੇ ਬਸ ਐਨ ਸੇਮ ਉਹਦਾ ਮੂਹਰੇ ਜਿੱਕਣਾ ਨਾ ਆਪਾਂ ਦੁਕਾਨੇ, ਉਹ ਰਹਿ ਗਿਆ ਪਿੱਛੇ ਤੇ ਸਾਰਾ।
ਐਂ ਆ ਹੁੰਦਾ।
ਹੁਣ ਤੂੰ ਲਾ ਲੈ ਸਾਹਿਬ, ਬਹੁਤ ਵੀਡੀਓ ਚੱਲ ਰਹੀ ਉਹ। ਤੇ ਇੱਕ ਬਾਈ, ਇੱਕ ਮਨਜੀਤ, ਹੈਂ? ਕਿਹਦਾ ਜ਼ੋਰ ਹੈ? ਕਿਸੇ ਦਾ ਵੀ ਨਹੀਂ। ਪੰਜ ਤੱਤ ਹੈ ਆਪਣੇ, ਪੰਜ ਤੱਤਾਂ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਪੰਜ ਤੱਤਾਂ ਦੇ ਨਾਲੇ ਕੁਦਰਤ ਬਣੀ, ਕੁਦਰਤ ਦੇ ਨਾਲੇ ਪਰਮਾਤਮਾ।
ਜਿਹੜੇ ਇੱਧਰ ਨੂੰ
ਹਾਂ ਜੀ। ਤੇ ਗੱਲਬਾਤ ਇਸ ਤਰ੍ਹਾਂ, ਇੱਕ ਕਹਿੰਦੇ ਨਾ ਇੱਧਰ ਕਿਸੇ ਦੇਸ਼ ਵਿੱਚ ਆਪਣਾ, ਕੁਛ ਨਹੀਂ, ਉਹ ਤਾਂ ਊਂ ਭਮੱਕੜ ਜੇ ਕਰੀ ਜਾਂਦੇ। ਮੇਰੀ ਗੱਲ ਸੁਣ, ਕਿਸੇ ਦੇਸ਼ 'ਚ ਆਪਣਾ ਪੰਜਾਬੀ ਮੁੰਡਾ ਤਾਂ ਦੇਖ ਗਿਆ ਵਾ, ਉਹਦਾ ਅਚਾਨਕ ਕੋਈ ਯੂ ਟਰਨ ਮਾਰ ਰਿਹਾ ਤਾਂ ਐਕਸੀਡੈਂਟ ਹੋ ਗਿਆ, ਗੱਡੀ ਆਈ ਬਹੁਤ ਤੇਜ਼ ਵਿੱਚ ਵੱਜੀ। ਵੈਸੇ ਹੁਣ ਕਹਿ ਨਹੀਂ ਸਕਦੇ ਵੀ ਗੱਡੀ ਵਾਲਿਆਂ ਦੀ ਗਲਤੀ ਹੈ ਜਾਂ ਉਹਦੀ ਗਲਤੀ ਹੈ, ਕਿਉਂਕਿ ਦੇਖੋ ਉਹ ਤਾਂ ਉਹ ਯੂ ਟਰਨ ਮਾਰ ਰਿਹਾ, ਬਹੁਤ ਲੰਬਾ ਟਰੱਕ ਤਾਂ ਪਿੱਛੇ ਬਕਸਾ ਤਾਂ, ਜਿਹਦੇ ਤੇ ਕੰਟੇਨਰ ਰੱਖੇ ਵੇ, ਜਾਂ ਉਹ ਇਕੱਲਾ ਹੀ ਪੂਰਾ ਫਿਕਸ ਹੁੰਦਾ। ਪਰ ਦੇਖਣੇ ਵਾਲਿਆਂ ਨੂੰ ਉਹਨਾਂ ਨੂੰ ਵੀ ਚਾਹੀਦਾ ਜਿਹੜੇ ਜਾ ਰਹੇ ਰੋਡ ਨੂੰ, ਹੈ ਕਿ ਨਹੀਂ? ਬਹੁਤ ਗੱਲ ਚੱਲ ਰਹੀ ਹੈ, ਬਹੁਤ ਯੂਟਿਊਬਰ ਤੇ ਜਿੰਨੇ ਵੀ ਬਲੌਗ ਪਾਉਂਦੇ ਸਾਰੇ ਭਰਾ ਆਪਣੇ ਕਰ ਰਹੇ।
ਵੀ ਕਰੋ ਜੀ ਮਦਦ, ਸਾਰੇ ਮਦਦ ਦੇ ਆਪਾਂ ਨਾਲ ਹੈ, ਪਰ ਹੁਣ ਕਰਿਆ ਕਿਆ, ਸਾਨੂੰ ਅਸਲੀਅਤ ਪਤਾ ਹੀ ਨਹੀਂ ਵੀ ਗਲਤੀ ਕਿਹਦੀ ਹੈ, ਹੈ ਕਿ ਨਹੀਂ? ਚਲੋ, ਪਰਮਾਤਮਾ ਹੈ।
ਗਲਤੀ ਦਾ ਤਾਂ ਹੁਣ ਕਿਆ ਪਤਾ। ਗਲਤੀ ਉੱਥੇ ਇਤਨੇ ਉਹ ਹੈ, ਰੂਲ ਉਹ ਹੈ, ਸਖਤ ਹੈ।
ਰੂਲ ਫੋਲੋ ਕਰਦੇ ਹੈ, ਪਰ ਉਹ ਕਈ ਕਹਿੰਦੇ ਰੂਲ ਫੋਲੋ ਨਹੀਂ ਕਰਿਆ, ਕਈ ਕਹਿੰਦੇ ਰੂਲ ਫੋਲੋ ਕਰਿਆ, ਯੂ ਟਰਨ ਮਾਰ ਰਿਹਾ, ਪਰ ਦੇਖਣਾ ਗੱਡੀ ਵਾਲਿਆਂ ਨੂੰ ਚਾਹੀਦਾ ਤਾਂ। ਹੁਣ ਗੱਡੀ ਉਹ ਤੇਜ਼ ਆ ਰਹੀ ਹੈ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਇੱਥੋਂ 50 ਮੀਟਰ, ਕਿੰਨੇ ਮੀਟਰ 'ਤੇ ਕਿਆ ਹੋ ਰਿਹਾ, ਉਹਨਾਂ ਨੂੰ ਵੀ ਹੌਲੀ ਹੋਣਾ ਚਾਹੀਦਾ ਤਾਂ, ਪਰ ਕਿਆ ਕਹਿ ਸਕਦੇ।
ਅੰਗਰੇਜ਼ ਵੀ ਤਾਂ, ਅੰਗਰੇਜ਼ ਦੀ ਵੀ ਗੱਡੀ ਮਾਰੇ ਉਹਨਾਂ ਦੋ ਤਿੰਨ ਬੰਦੇ, ਉਹ ਤਾਂ ਕੁਝ ਕਰਿਆ ਨਹੀਂ ਹੈਗਾ।
ਹਾਂ, ਕੋਈ ਦੋ ਤੇ ਖਨੀ ਤਿੰਨ ਦੇ ਉਹਨਾਂ ਡੈਥ ਹੋ ਗਈ ਭਾਈ। ਪਰ ਸਾਰੇ ਕਹਿ ਰਹੇ ਆ ਵੀ ਜੇ ਇਹਦਾ ਜੋ ਕੁਛ ਹੈ ਉਹ ਕਰੋ, ਅਤੇ ਉਹਨਾਂ ਦਾ ਵੀ ਕਹਿੰਦੇ ਵੀ ਆਪਣਾ ਉਹ ਲੈ ਕੇ ਆਓ ਆਪਣਾ ਪੋਸਟਮਾਰਟਮ ਰਿਪੋਰਟ, ਵੀ ਉਹ ਕਾਹਤੋਂ ਨਹੀਂ ਰੁਕੇ, ਕਾਹਤੋਂ ਨਹੀਂ ਹੌਲੀ ਹੋਏ, ਕਿਆ ਚੱਕਰ ਹੈ, ਕਿਆ ਪ੍ਰੋਬਲਮ ਹੈ, ਉਹ ਵੀ ਹੋ ਸਕਦਾ ਹੈ ਕਿ ਨਹੀਂ? ਅਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ। ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਸਾਨੂੰ ਦਿਓ ਆਗਿਆ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਹੱਸਦੇ ਵਸਦੇ ਰਹੋ, ਜਿਉਂਦੇ।
ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਕਰਨ ਕਹਿ ਰਿਹਾ। ਅਤੇ ਆਪਣੇ ਬਲੌਗ ਨੂੰ ਪਹਾੜ ਵਾਲੇ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਉਹਨੂੰ ਸਪੋਰਟ ਪੂਰਾ ਕਰਿਓ ਜੀ। ਕੁਸਮ ਗਿੱਲ ਦੇ ਨਾਂ 'ਤੇ ਆਈਡੀ ਹੈ ਅਤੇ ਜ਼ਰੂਰ ਜਾਇਆ ਕਰੋ, ਕਿਉਂਕਿ ਦੇਖੋ ਅਸੀਂ ਕਹਿ ਕੇ ਲਾਇਆ ਏ, ਹੈ ਕਿ ਨਹੀਂ ਮਨਜੀਤ? ਫਿਰ ਜੇ ਆਪਾਂ ਕਹਿਣਾ ਦੇ ਸਪੋਰਟ ਕਰੂੰਗੇ, ਉਹਨਾਂ ਨੂੰ ਸਹਾਰਾ ਮਿਲਦਾ। ਕੋਈ ਨਹੀਂ ਜੀ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਹੀ ਰਹਿੰਦੇ ਹੈ, ਹੈ ਕਿ ਨਹੀਂ? ਚਲੋ ਠੀਕ ਹੈ ਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ।